ਵਧੀਆ ਲੱਗਾ ਉਹਨਾਂ ਦਾ। ਫਿਰ ਉਹਨਾਂ ਨੂੰ ਸੁਣਦੇ ਸੁਣਦੇ ਉਹਦੀਆਂ ਤਰਜ਼ਾਂ ਕੱਢਣੀਆਂ ਸ਼ੁਰੂ ਕੀਤੀਆਂ। ਥੋੜ੍ਹਾ ਥੋੜ੍ਹਾ ਉਹਨਾਂ ਬਾਰੇ ਬੋਲਣਾ ਲਿਖਣਾ ਸ਼ੁਰੂ ਕੀਤਾ ਜੀ। ਫਿਰ ਹੌਲੀ ਹੌਲੀ ਸ਼ੌਂਕ ਪੈ ਗਿਆ ਇੱਦਾਂ ਬਸ। ਹਾਂ ਬਾਈ ਬੋਲ, ਵਧੀਆ ਲੱਗਦਾ। ਹਾਂਜੀ, ਉਹ ਤਾਂ ਕਹਿ ਦਿੰਦਾ। ਹੁਣ ਘਰੇ ਦੇਖੋ ਵੀ ਮੁੰਡਿਆਂ ਨੇ ਪਹਿਲਾਂ ਜਿੱਦਾਂ ਕਹਿੰਦੇ ਵੀ ਮਨੂ ਆਪਣਾ ਬੋਲੀ, ਉਹਦਾ ਮਨਪ੍ਰੀਤ ਮਨੂ ਛੋਟਾ ਕਹਿੰਦੇ ਨਾਮ, ਕਹਿੰਦੇ ਮਨੂ ਬੋਲੀ ਤੂੰ ਗਾਣਾ ਬੜਾ ਵਧੀਆ। ਚਲੋ ਗਾ ਦਈਦਾ ਵਾ ਅਤੇ ਉਹ ਵੀਡੀਓ ਬਣਾ ਦਿੰਦੇ, ਬਾਅਦ ਮਜ਼ਾਕ ਦੇ ਵਿੱਚ ਲੈਂਦੇ ਆ ਕਿ ਚਾਹੇ ਦੇਖੋ ਕਿੱਦਾਂ ਬੋਲਦਾ ਉਹ ਜੇ ਇੱਦਾਂ ਉੱਦਾਂ। ਹਾਂਜੀ, ਕੋਈ ਗੱਲ ਹੀ ਨਹੀਂ ਕਰੀਦੀ, ਚਲੋ ਕੋਈ ਗੱਲ ਨਹੀਂ, ਜੋ ਕੋਈ ਮਜ਼ਾਕ ਬਣਾਉਂਦਾ ਬਣਾਉਂਦਾ। ਜ਼ੁਲਫਾਂ ਦੇ ਵਿੱਚੋਂ ਉੱਡਦੇ ਨੇ, ਉੱਡਦੇ ਨੇ ਕਾਲੇ ਵਾਲ ਨੀ, ਆ ਜਾ ਕਿਤੇ ਮੇਰੇ ਕੋਲੇ ਬਹਿ ਜਾ, ਦਿਲ ਆਪਣੇ ਦੀ ਤੂੰ ਵੀ ਕਹਿ ਜਾ। ਦੂਰ ਹੋ ਕੇ ਕਾਹਤੋਂ ਖੜੀ ਰਹਿਨੀ ਐ, ਕੋਠੇ ਤੇ ਨਿੱਤ ਚੜੀ ਰਹਿਨੀ ਐ। ਇੰਸਟਾ ਦੇ ਵਿੱਚੋਂ ਨਿਕਲੀ ਕੁੜੇ, ਸਾਡਾ ਕਰ ਲੈ ਜ਼ਿਕਰ ਕੁੜੇ। ਗਲ ਤੇਰੇ ਵਿੱਚ ਕਾਲੀ ਗਾਨੀ, ਦੇ ਦੇ ਸਾਨੂੰ ਪਿਆਰ ਨਿਸ਼ਾਨੀ। ਗਾਨੀ ਦੇ ਵਿੱਚ ਮਣਕੇ ਨੀ, ਆਸ਼ਿਕ ਫਿਰਦੇ ਲਮਕੇ ਨੀ। ਆ ਜਾ ਕਿਤੇ ਮੇਰੇ ਕੋਲੇ ਬਹਿ ਜਾ, ਦਿਲ ਆਪਣੇ ਦੀ ਤੂੰ ਵੀ ਕਹਿ ਜਾ। ਇੱਕ ਵਾਰੀ ਕਿਤੇ ਮੁੜ ਕੇ ਤੱਕ ਲੈ, ਦਿਲ ਸਾਡਾ ਕਿਤੇ ਤੂੰ ਵੀ ਰੱਖ ਲੈ। ਜ਼ੁਲਫਾਂ ਦੇ ਵਿੱਚੋਂ ਉੱਡਦੇ ਨੇ, ਉੱਡਦੇ ਨੇ ਕਾਲੇ ਵਾਲ ਨੀ। ਆ ਜਾ ਕਿਤੇ ਮੇਰੇ ਕੋਲੇ ਬਹਿ ਜਾ, ਦਿਲ ਆਪਣੇ ਦੀ ਤੂੰ ਵੀ ਕਹਿ ਜਾ। ਦੇ ਵਿੱਚ ਜਿੱਦਾਂ ਕਿ ਉਹਨੇ ਆਹ ਚੀਜ਼ ਬੋਲੀ ਆ, ਇਹ ਤੋਂ ਉਲਟ ਕਰਨਾ ਵਾ, ਉਹ ਉਵੇਂ ਬਸ ਦਿਮਾਗ ਦੇ ਵਿੱਚ ਆ ਗਿਆ ਅਤੇ ਮੈਂ। ਹਾਂਜੀ ਭਾਅ ਜੀ, ਚਲੋ ਮਾੜਾ ਚੰਗਾ ਹੋ ਜਾਂਦਾ ਜੀ, ਕਿਉਂ ਕਹੀਏ ਕੰਮ ਨੂੰ ਕਿਉਂ ਮਾੜਾ ਕਹਿਣਾ ਸੀ, ਮਾੜਾ ਚੰਗਾ ਹੋਈ ਜਾਂਦਾ। ਮੈਂ ਤਾਂ ਭਾਅ ਜੀ ਬਹੁਤ, ਇਹ ਤਾਂ ਬੜੀਆਂ ਡੂੰਘੀਆਂ ਗੱਲਾਂ ਨੇ ਜੇ ਕਹੀਏ ਤਾਂ ਹੁਣ।
ਤਾਂ ਵੀ ਸ਼ੇਅਰ ਕਰੋ ਮਾੜਾ ਜਿਹਾ।
ਹਾਂਜੀ।
ਤਾਂ ਵੀ ਦੱਸੋ ਮਾੜਾ ਜਿਹਾ।
ਹਾਂਜੀ, ਕਰਨਾ ਤਾਂ ਬੜਾ ਕੁਛ ਚਾਹੁੰਦੇ ਸੀ, ਪਰ ਨਹੀਂ, ਕਿਸਮਤ ਨਹੀਂ ਸਾਥ ਦੇ ਰਹੀ ਅਜੇ।
ਕੀ ਕਰਨਾ ਚਾਹੁੰਦੇ ਜੀ?
ਇੱਦਾਂ ਹੀ ਬਸ ਗਾਉਣਾ ਬੋਲਣਾ ਹੀ, ਕੁਛ ਨਹੀਂ ਜ਼ਿਆਦਾ ਕੁਛ ਨਹੀਂ ਹੈਗਾ। ਵੀ ਦੱਸਾਂ ਕਿ ਹਾਂ, ਬੋਲਣ ਦੀ ਚਾਹਤ ਹੈ ਕਿ ਮਨ 'ਚ ਕਿ ਮੈਂ ਬੋਲਣਾ ਵਾ, ਲਿਖਣਾ ਵਾ, ਗਾਉਣਾ ਵਾ, ਵਧੀਆ ਚੰਗੇ ਸਿੰਗਰਾਂ ਦੇ ਵਿੱਚ ਆਉਣਾ ਵਾ। ਹਾਂਜੀ, ਜਿਹੜੇ ਸੁਣ ਰਹੇ ਨੇ, ਕੋਈ ਨਹੀਂ, ਕੋਈ ਨਾ ਕੋਈ ਤਾਂ ਹੋਏਗਾ ਜਿਹੜਾ ਸਾਡੀ ਬਾਂਹ ਫੜੇਗਾ। ਪਰ ਚਲੋ ਪੜ੍ਹਨ ਲਿਖਣ, ਵਧੀਆ ਲਿਖਣ ਹੈ ਨਾ, ਪੜ੍ਹਨ ਲਿਖਣ ਅਤੇ ਥੋੜ੍ਹਾ ਜਿਹਾ ਜਿੱਦਾਂ ਮਜ਼ਦੂਰੀ ਕਰ ਰਹੇ ਅਸੀਂ, ਅਤੇ ਉਹ ਕੰਮ ਨਾ ਹੋਵੇ ਜਿਹੜਾ ਉਹ ਅਸੀਂ ਕਰ ਰਹੇ, ਉਹ ਨਾ ਕਰਨ, ਪੜ੍ਹਨ ਲਿਖਣ। ਕੁੜੀਏ ਮੈਂ ਜੇਲ੍ਹ ਵੇਖਣੀ, ਢੇਰੀ ਲਾ ਕੇ ਨੋਟਾਂ ਦੀ ਮੈਂ ਧੂਣੀ ਸੇਕਣੀ। ਸਿਕੰਦਰ ਦੀ ਮੈਂ ਕਦੇ ਵੀ ਗੱਲ ਨਾ ਕਰਾਂ, ਮਾੜੀ ਮੋਟੀ ਗੱਲ ਉੱਤੇ ਹੱਲ ਨਾ ਕਰਾਂ। ਸਿਕੰਦਰ ਦੀ ਮੈਂ ਕਦੇ ਵੀ ਗੱਲ ਨਾ ਕਰਾਂ, ਮਾੜੀ ਇੱਕ ਵਾਰੀ ਕੁੜੀਏ ਮੈਂ ਜੇਲ੍ਹ ਵੇਖਣੀ, ਢੇਰੀ ਲਾ ਕੇ ਨੋਟਾਂ ਦੀ ਮੈਂ ਧੂਣੀ ਸੇਕਣੀ। ਬਸ ਇੰਨਾ ਹੀ ਹੈ ਬਸ। ਸਟਾਰਟ। ਹੋ ਇੱਕ ਵਾਰੀ ਕੁੜੀਏ ਮੈਂ ਜੇਲ੍ਹ ਵੇਖਣੀ, ਢੇਰੀ ਲਾ ਕੇ ਨੋਟਾਂ ਦੀ ਮੈਂ ਧੂਣੀ ਸੇਕਣੀ। ਹੋ ਇੱਕ ਵਾਰੀ ਕੁੜੀਏ ਮੈਂ ਜੇਲ੍ਹ ਵੇਖਣੀ, ਢੇਰੀ ਲਾ ਕੇ ਦੀ ਗੱਲ ਉੱਤੇ ਹੱਲ ਨਾ ਕਰਾਂ। ਸਿਕੰਦਰ ਦੀ ਮੈਂ ਕਦੇ ਕੋਈ ਗੱਲ ਨਾ ਕਰਾਂ, ਮਾੜੀ ਮੋਟੀ ਗੱਲ ਉੱਤੇ ਹੱਲ ਨਾ ਕਰਾਂ।
ਹੋ ਜਦੋਂ ਕਿਤੇ ਸਿਵਿਆਂ ਚ ਲਾਸ਼ ਜਾਊਗੀ, ਜਦੋਂ ਕਿਤੇ ਸਿਵਿਆਂ ਚ ਲਾਸ਼ ਜਾਣੀ ਐ, ਵੈਰੀਆਂ ਨੇ ਬੱਕਰੇ ਨਾਲ ਰੋਟੀ ਖਾਣੀ ਐ। ਜਦੋਂ ਕਿਤੇ ਸਿਵਿਆਂ ਚ ਲਾਸ਼ ਜਾਣੀ ਐ, ਵੈਰੀਆਂ ਨੇ ਬੱਕਰੇ ਨਾਲ ਰੋਟੀ ਖਾਣੀ ਐ। ਉੱਡਦੇ ਨੇ ਕਾਲੇ ਵਾਲ ਨੀ, ਆ ਜਾ ਕਿਤੇ ਮੇਰੇ ਕੋਲੇ ਬਹਿ ਜਾ, ਦਿਲ ਆਪਣੇ ਦੀ ਤੂੰ ਵੀ ਕਹਿ ਜਾ। ਦੂਰ ਹੋ ਕੇ ਕਦੋਂ ਖੜਦੀ ਐ, ਕੋਠੇ ਤੇ ਨਿੱਤ ਚੜਦੀ ਐ, ਇੰਸਟਾ ਦੇ ਵਿੱਚੋਂ ਨਿਕਲੀ ਕੁੜੇ, ਸਾਡਾ ਕਰ ਲੈ ਜ਼ਿਕਰ ਕੁੜੇ। ਗੱਲ ਤੇਰੇ ਵਿੱਚ ਕਾਲੀ ਗਾਨੀ, ਦੇ ਦੇ ਸਾਨੂੰ ਪਿਆਰ ਨਸ਼ੇ ਨੀ। ਆ ਜਾ ਕਿਤੇ ਮੇਰੇ ਕੋਲੇ ਬਹਿ ਜਾ, ਦਿਲ ਆਪਣੇ ਦੀ ਤੂੰ ਵੀ ਕਹਿ ਜਾ। ਰੀ ਕਿਤੇ ਮੁੜ ਕੇ ਤੱਕ ਲੈ, ਦਿਲ ਸਾਡਾ ਕਿਤੇ ਤੂੰ ਵੀ ਰੱਖ ਲੈ। ਉੱਡਦੇ ਨੇ, ਉੱਡਦੇ ਨੇ ਕਾਲੇ ਵਾਲ ਨੀ, ਆ ਜਾ ਕਿਤੇ ਦਿਲ ਆਪਣੇ ਦੀ ਤੂੰ ਵੀ ਕਹਿ ਜਾ।